ਸੰਵਿਧਾਨ ਨਿਰਮਾਤਾ ਦੀ ਮੂਰਤੀ ਨੂੰ, ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਨੌਜਵਾਨ ਵੱਲੋਂ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਉੱਤੇ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹੋ ਗਿਆ ਹੈ। ਕਹਿੰਦੇ ਦੇਸ਼ ਧਰੋਹ ਦੀ ਧਾਰਾ ਵੀ ਵਿੱਚ ਜੋੜ ਦਿੱਤੀ ਗਈ ਹੈ।
ਦੇਸ਼ ਧਰੋਹ ਦਾ ਕਾਨੂੰਨ ਵੀ ਪਿਕ ਐਂਡ ਚੂਜ਼ ਹੈ। ਆ ਸਾਨੂੰ ਪੋਲੀਟੀਕਲ ਸੂਤ ਆਉਂਦਾ ਹੈ, ਇਹਦੇ ਤੇ ਲਾ ਦਿਓ, ਇਹ ਘੱਟ ਗਿਣਤੀਆਂ ਨੇ, ਇਹਨਾਂ ਤੋਂ ਕੀ ਕਰਾਉਣਾ। ਪਰ ਇਹ ਜਾਣਕਾਰੀ ਕਿਉਂ ਨਹੀਂ ਆ ਰਹੀ? ਇਹਦਾ ਜੇ ਦਿਮਾਗ ਸਾਫ਼ ਕੀਤਾ ਤਾਂ ਕਿਹਨੇ ਕੀਤਾ? ਉਹ ਸ਼ਕਤੀ ਕਿੱਥੋਂ ਦੀ ਹੈ? ਉਹਦਾ ਪਿਛੋਕੜ ਕੀ ਹੈ? ਉਹਦੇ ਵਿੱਚ ਜਿਹੜੇ ਜਿਹੜੇ ਸੱਜਣ ਕੰਮ ਕਰਦੇ ਉਹ ਹੈ ਕੌਣ? ਘਟਨਾ ਵਾਪਰ ਗਈ, ਨਹੀਂ ਤਾਂ ਆਮ ਤੌਰ ਤੇ ਇਹੋ ਜਿਹੇ ਵੇਲੇ ਇਹੋ ਜਿਹਾ ਕੁਝ ਹੁੰਦਾ ਕਿ ਬੰਦੇ ਹੀ ਮੁਕਾ ਦਿਓ, ਨਾ ਵੱਜੂਗਾ ਬਾਂਸ, ਨਾ ਰਹੂਗਾ ਬਾਂਸ, ਨਾ ਵੱਜੂਗੀ ਬੰਸਰੀ। ਇਹ ਵਸਦਾ ਹੱਸਦਾ ਜਿਹੜਾ Punjab ਹੈ, ਕਈਆਂ ਨੂੰ ਇਹਦੀ ਸੁੱਖ ਸ਼ਾਂਤੀ ਭਾਉਂਦੀ ਨਹੀਂ। ਉਹਨਾਂ ਦੀ ਸਿਆਸਤ ਹੀ ਤਾਂ ਚੱਲਣੀ ਹੈ ਜੇ ਇਸ ਸਿਸਟਮ ਦੇ ਵਿੱਚ ਕੋਈ ਨਾ ਕੋਈ ਖੜੋਤ, ਕੋਈ ਨਾ ਕੋਈ ਖਰਾਬੀ ਆਏਗੀ।
ਦਿੱਲੀ ਦੇ ਵਿੱਚ ਚੋਣਾਂ ਨੇ ਤਾਂ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇੱਕ ਦੂਜੇ ਦੇ ਉੱਤੇ ਕਾਫੀ ਇਲਜ਼ਾਮ ਵੀ ਲਗਾਏ ਜਾ ਰਹੇ ਨੇ।
ਇਹ ਚੋਣਾਂ ਦੇ ਵਿੱਚ ਧਰਮਿੰਦਰ, ਜੇ ਕਿਸੇ ਦਾ ਨਾ ਪਿਛੋਕੜ ਜਾਣਨਾ ਹੋਵੇ,
ਹੂੰ
ਉਹਨਾਂ ਨੂੰ ਵੋਟਾਂ 'ਚ ਖੜ੍ਹਾ ਕਰ ਦਿਓ। ਤੁਹਾਡੇ ਆਪਣੇ ਨਹੀਂ, ਤੁਹਾਡੇ ਦਾਦੇ ਪੜਦਾਦੇ ਲਗੜਦਾਦਿਆਂ ਤੱਕ ਦੇ ਪੋਤੜੇ ਫਰੋਲ ਦੇਣਗੇ।
ਹੂੰ
ਸਾਰੇ ਦੇ ਸਾਰੇ ਬਹੁਤ ਵੱਡੇ ਪੱਧਰ ਤੇ ਲੱਗੇ ਹੋਏ ਹੈ। ਜਦੋਂ ਉਹ ਇੱਧਰ ਨੂੰ ਆਉਂਦੇ ਆ, ਖਰਚਾ Punjab ਤੇ ਪੈਂਦਾ, ਤੇ ਹੁਣ ਵੀ ਜਦੋਂ Punjab ਵਾਲੇ ਉੱਥੇ ਗਏ ਨੇ, ਖਰਚਾ ਫੇਰ Punjab ਤੇ ਹੈ। ਇਸ ਵੇਲੇ ਪਤਾ ਹੀ ਨਹੀਂ ਲੱਗਦਾ ਦਿੱਲੀ ਦੇ ਵਿੱਚ ਹੋ ਕੀ ਰਿਹਾ। ਰਾਜਸੀ ਪਾਰਟੀਆਂ ਆਪਣੋ ਆਪਣੇ ਏਜੰਡੇ ਲੈ ਕੇ ਗਈਆਂ ਹੋਈਆਂ ਨੇ। ਉਹ ਏਜੰਡਾ ਦਿੱਲੀ ਦੇ ਵਿਕਾਸ ਦਾ ਘੱਟ ਹੈ, ਇੱਕ ਦੂਜੇ ਦੇ ਉੱਤੇ ਤੰਜ ਕਸਣ ਦਾ ਜ਼ਿਆਦਾ ਹੈ। ਅਸੀਂ ਕੰਮ ਤਾਂ ਮੁਫਤਖੋਰੀਆਂ ਤੇ ਲੈ ਆਏ, ਪੈਰ ਪੈਰ ਤੇ ਮੁਫਤਖੋਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਜਿਹੜਾ ਮਾੜਾ ਮੋਟਾ ਕਸਰ ਰਹਿ ਗਈ ਉਹ ਰਾਜਸੀ ਆਗੂ ਇਹਦੇ ਤੇ ਕੱਢੀ ਜਾਂਦੇ ਨੇ। ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਹੈ, ਇਸ ਵੇਲੇ ਐਂ ਲੱਗਦਾ ਕਿ ਸਾਰਾ ਕੁਝ ਖੜ ਗਿਆ, ਕੱਲੀ ਦਿੱਲੀ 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 ਹੋ ਰਹੀ ਹੈ।
ਸਤਿ ਸ੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ। ਖਾਸ ਕਰ ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਆਪਾਂ ਝਾਤ ਪਾਉਂਦੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਸੰਧੂ ਸਾਹਿਬ ਜੀਓ।
ਢਿੱਲੋਂ ਸਾਹਿਬ, 26 ਜਨਵਰੀ ਗਣਤੰਤਰ ਦਿਵਸ ਦੇਸ਼ ਭਰ ਦੇ ਵਿੱਚ ਪੂਰੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਕੇਂਦਰ ਦੇ ਵਿੱਚ ਖਾਸ ਕਰ ਜਿਹੜੀ ਵਜ਼ਾਰਤ ਆ, ਉਹਨਾਂ ਨੇ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਰਾਸ਼ਟਰਪਤੀ ਸਾਹਿਬਾਂ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਪਰੇਡ ਤੋਂ ਸਲਾਮੀ ਲਈ ਝਾਕੀਆਂ ਖਿੱਚ ਦਾ ਕੇਂਦਰ ਬਣੀਆਂ ਰਹੀਆਂ। ਹੋਰਨਾਂ ਸੂਬਿਆਂ ਦੇ ਮਹਿਮਾਨ, ਹੋਰਨਾਂ ਦੇਸ਼ਾਂ ਦੇ ਮਹਿਮਾਨ ਵੀ ਪਹੁੰਚੇ। Punjab ਦੇ ਵਿੱਚ ਮੁੱਖ ਮੰਤਰੀ Bhagwant Maan ਨੇ ਕੌਮੀ ਝੰਡਾ ਲਹਿਰਾਇਆ ਪਟਿਆਲਾ ਦੇ ਵਿੱਚ। ਦੂਜੇ ਪਾਸੇ ਸੂਬਾ ਪੱਧਰੀ ਸਮਾਗਮ ਦੇ ਵਿੱਚ ਰਾਜਪਾਲ ਸਾਹਿਬ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਤਾਂ ਕਾਫੀ ਕੁਝ ਨਵਾਂ ਵੀ ਦੇਖਣ ਨੂੰ ਮਿਲਿਆ, ਨਵੀਆਂ ਸਕੀਮਾਂ ਦੀ ਗੱਲ ਹੋਈ, ਸਰਕਾਰਾਂ ਦੀਆਂ ਪ੍ਰਾਪਤੀਆਂ ਗਿਣਵਾਈਆਂ ਗਈਆਂ ਤੇ ਇਸ ਨੂੰ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਜੀ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਆਪਾਂ ਦਿੱਲੀ ਤੋਂ ਸ਼ੁਰੂ ਕਰਦੇ ਹਾਂ। ਸਾਡੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਗਣਤੰਤਰ ਦਿਵਸ ਸਮਾਗਮ ਦੀ ਪਰੇਡ ਦੀ ਸਲਾਮੀ ਲਈ, ਰਾਸ਼ਟਰੀ ਝੰਡਾ ਫਹਿਰਾਇਆ ਔਰ ਸਾਡੇ ਇੱਥੇ ਕੁਝ ਵਿਦੇਸ਼ੀ ਮਹਿਮਾਨ ਵੀ ਆਏ ਸੀ, ਜਿਵੇਂ ਉਹ ਰਾਸ਼ਟਰਪਤੀ ਸਾਹਿਬ ਇੰਡੋਨੇਸ਼ੀਆ ਦੇ, ਔਰ ਚੰਗੀਆਂ ਝਾਕੀਆਂ ਨੂੰ ਸਨਮਾਨ ਮਿਲਿਆ ਔਰ ਭਾਰਤ ਦੇ ਲਈ ਬਹੁਤ ਸਾਰਾ ਨਾਮਨਾ ਖੱਟਣ ਵਾਲੀਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ, ਸਮੇਤ ਪੁਲਿਸ ਅਫਸਰ, ਪੁਲਿਸ ਕਰਮਚਾਰੀ, ਉਹਨਾਂ ਸਾਰਿਆਂ ਦਾ ਸਨਮਾਨ ਦਿੱਤਾ ਗਿਆ। ਰਾਸ਼ਟਰਪਤੀ ਸਾਹਿਬਾਂ ਨੇ ਆਪਣੇ ਭਾਸ਼ਣ ਦੇ ਵਿੱਚ ਇੱਕ ਦੇਸ਼ ਇੱਕ ਚੋਣ ਇਹ ਚੀਜ਼ ਨੂੰ ਦੁਹਰਾਇਆ ਤੇ ਦੂਜਾ, ਭਾਰਤ ਤਰੱਕੀ ਕਰ ਰਿਹਾ ਹੈ, ਪਰ ਭਾਰਤ ਉਦੋਂ ਤੱਕ ਤਰੱਕੀ ਨਹੀਂ ਹੋ ਸਕਦੀ ਜਦੋਂ ਤੱਕ ਅਸੀਂ ਆਮ ਲੋਕਾਂ ਦੀ ਭਾਗੀਦਾਰੀ ਇਹਦੇ ਵਿੱਚ ਸ਼ਾਮਲ ਨਹੀਂ ਕਰਾਉਂਦੇ।
ਹੂੰ
ਆਮ ਤੌਰ ਤੇ ਭਾਸ਼ਣ ਪਤਾ ਹੀ ਹੈ ਸਾਨੂੰ ਕਿ ਲਿਖਿਆ ਤਾਂ ਸਰਕਾਰ ਦਾ ਹੁੰਦਾ, ਉਹਨਾਂ ਨੇ ਸਰਕਾਰ ਦੀਆਂ ਪ੍ਰਾਪਤੀਆਂ ਸੰਬੰਧੀ ਵੀ
ਹੂੰ
ਇਹਦੇ ਵਿੱਚ ਜ਼ਿਕਰ ਕੀਤੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਇਹ ਸਿਸਟਮ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਿਸਟਮ ਹੈ। ਸਾਡਾ ਮੁਲਕ ਤੁਸੀਂ ਕਹਿ ਸਕਦੇ ਹੋ ਕਿ ਕਿਵੇਂ ਅਸੀਂ ਯੂਨੀਅਨ ਆਫ ਸਟੇਟਸ ਕਰਕੇ ਇਕੱਠੇ ਹਾਂ, ਪਰ ਇਹ ਸੰਵਿਧਾਨ ਕਰਕੇ ਮੁਲਕ ਦੀ ਅੱਜ ਜੋ ਸਥਿਤੀ ਹੈ, ਉਹਦੇ ਵਿੱਚ ਅਸੀਂ ਇਹਦੇ ਨਿਰਮਾਤਾ ਸੰਵਿਧਾਨ ਦੇ ਡਾਕਟਰ ਭੀਮ ਰਾਓ Ambedkar ਸਾਹਿਬ ਨੂੰ ਯਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸੰਵਿਧਾਨ ਦੀ ਸਿਰਜਣਾ ਕਰਨ ਵਿੱਚ ਸਭ ਤੋਂ ਸਿਰੇ ਦੀ ਭੂਮਿਕਾ ਅਦਾ ਕੀਤੀ ਸੀ। ਸੋ ਫਿਰ ਵੱਖ-ਵੱਖ ਰਾਜਾਂ ਦੇ ਵਿੱਚ, ਪਰ ਸਭ ਤੋਂ ਵੱਧ ਜਿਹੜਾ ਹਾਸੋਹੀਣਾ ਸਮਾਗਮ ਬਣਿਆ, ਉਹ Punjab ਦੇ ਮੁੱਖ ਮੰਤਰੀ ਦਾ ਬਣਿਆ। ਪਹਿਲਾਂ ਅਨਾਉਂਸ ਹੋਇਆ ਕਿ ਮੁੱਖ ਮੰਤਰੀ ਸਾਹਿਬ ਫਰੀਦਕੋਟ ਦੇ ਵਿੱਚ ਰਾਸ਼ਟਰੀ ਝੰਡਾ ਝੁਲਾਉਣਗੇ। ਉੱਥੇ ਕਹਿੰਦੇ ਕਿਸੇ ਜਥੇਬੰਦੀ ਵਾਲਿਆਂ ਨੇ ਕੋਈ ਨਾਅਰੇ ਲਿਖਤੇ, ਇਹ ਤਾਂ ਗਰਮ ਨਾਅਰੇ ਨੇ ਜੀ। ਨਾਲ ਦੀ ਨਾਲ, ਨਾਲ ਦੀ ਨਾਲ ਇਹ ਸਿਸਟਮ ਬਦਲ ਕੇ ਕਿੱਥੇ ਕਰਤਾ? ਮੋਹਾਲੀ। ਮੋਹਾਲੀ ਵੀ 5-7 ਘੰਟੇ ਹੀ ਲੰਘੇ ਨਹੀਂ, ਕਹਿੰਦੇ ਇੱਥੇ ਵੀ ਮੁੱਖ ਮੰਤਰੀ ਸਾਹਿਬ ਸੁਰੱਖਿਅਤ ਨਹੀਂ, ਤੇ ਪਟਿਆਲੇ ਤੀਜੀ ਥਾਂ ਤੇ ਆ ਕੇ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਐਟ ਹੋਮ ਹੁੰਦੇ ਨੇ। ਇਸ ਵਾਰ, ਪਿਛਲੀ ਵਾਰ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਗਾਣੇ ਗੂਣੇ ਵੀ ਗਾ ਕੇ ਆਏ ਸੀ ਐਟ ਹੋਮ ਤੇ। ਇਸ ਵਾਰ ਐਟ ਹੋਮ ਜਿਹੜਾ ਜਲੰਧਰ ਦੇ ਵਿੱਚ ਹੋਇਆ, ਮਾਫ ਕਰਨਾ, ਜਿਹੜਾ ਗਵਰਨਰ ਹਾਊਸ ਚੰਡੀਗੜ੍ਹ ਦੇ ਵਿੱਚ ਹੋਇਆ, ਤੇ Punjab ਦਾ ਜਿਹੜਾ ਰਾਜ ਪੱਧਰੀ ਸਮਾਗਮ ਸੀ ਉਹ ਲੁਧਿਆਣੇ ਦੇ ਵਿੱਚ ਕੀਤਾ ਗਿਆ, ਜਿੱਥੇ ਸਾਡੇ ਮਾਨਯੋਗ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਨੇ ਜਾ ਕੇ ਰਾਸ਼ਟਰੀ ਝੰਡਾ ਲਹਿਰਾਇਆ, ਮਾਰਚ ਪਾਸਟ ਤੋਂ ਸਲਾਮੀ ਲਈ, ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ। ਜੀ।
ਜੀ, ਇੱਕ ਪਾਸੇ ਢਿੱਲੋਂ ਸਾਹਿਬ, ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ ਕਿਉਂਕਿ ਸਾਡਾ ਸੰਵਿਧਾਨ ਇਸੇ ਦਿਨ ਲਾਗੂ ਹੋਇਆ ਸੀ, ਪਰ ਦੂਜੇ ਪਾਸੇ ਸੰਵਿਧਾਨ ਨਿਰਮਾਤਾ ਦੀ ਮੂਰਤੀ ਨੂੰ, ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਨੌਜਵਾਨ ਵੱਲੋਂ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਉੱਤੇ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹੋ ਗਿਆ ਹੈ। ਕਹਿੰਦੇ ਦੇਸ਼ ਧਰੋਹ ਦੀ ਧਾਰਾ ਵੀ ਵਿੱਚ ਜੋੜ ਦਿੱਤੀ ਗਈ ਹੈ। ਵੱਖ-ਵੱਖ ਧਿਰਾਂ ਇਹਦੇ ਉੱਤੇ ਸੂਬਾ ਸਰਕਾਰ ਨੂੰ ਘੇਰ ਰਹੀਆਂ ਨੇ। ਭਾਜਪਾ ਨੇ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਹੈ ਜਿਹੜੀ ਰਿਪੋਰਟ ਸੌਂਪੇਗੀ ਕਿ ਕੀ ਕੁਝ ਵਾਪਰਿਆ। ਕੇਂਦਰ ਦੀ ਲੀਡਰਸ਼ਿਪ Amritsar ਪਹੁੰਚ ਰਹੀ ਹੈ, ਵੱਖ-ਵੱਖ ਆਗੂ ਆਪਣੇ ਪ੍ਰਤੀਕਰਮ ਦੇ ਰਹੇ ਨੇ ਤੇ ਉਹ ਨੌਜਵਾਨ ਵੀ ਸਵਾਲਾਂ ਦੇ ਘੇਰੇ 'ਚ ਹੈ ਕਿ ਉਹਦੇ ਵਿਦੇਸ਼ ਦੇ ਵਿੱਚ ਸਬੰਧ ਨੇ, ਵਿਦੇਸ਼ ਤੋਂ ਕਹਿੰਦੇ ਉਹਦਾ ਬ੍ਰੇਨ ਵਾਸ਼ ਕੀਤਾ ਗਿਆ। ਤਾਂ ਕਾਫੀ ਚਰਚਾਵਾਂ ਰਹੀਆਂ ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੀਆਂ।
ਧਰਮਿੰਦਰ, ਇੱਥੇ ਬਹੁਤ ਸਾਰੀਆਂ ਸ਼ਕਤੀਆਂ ਤੁਰੀਆਂ ਫਿਰਦੀਆਂ ਨੇ ਜਿਹੜੀਆਂ ਇਹ ਦੇਸ਼ ਯੂਨੀਅਨ ਆਫ ਸਟੇਟਸ ਨੂੰ ਇਕਜੁੱਟ ਰੱਖਣ ਦੇ ਵਿੱਚ ਉਹਨਾਂ ਨੂੰ ਤਕਲੀਫ ਹੁੰਦੀ ਹੈ।
ਹਰ ਮਾਮਲੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬਿਆਨਬਾਜ਼ੀਆਂ ਆਉਂਦੀਆਂ ਨੇ ਤੇ ਦੇਸ਼ ਧਰੋਹ ਦਾ ਕਾਨੂੰਨ ਵੀ ਪਿਕ ਐਂਡ ਚੂਜ਼ ਹੈ। ਆ ਸਾਨੂੰ ਪੋਲੀਟੀਕਲ ਸੂਤ ਆਉਂਦਾ ਹੈ, ਇਹਦੇ ਤੇ ਲਾ ਦਿਓ, ਇਹ ਘੱਟ ਗਿਣਤੀਆਂ ਨੇ, ਇਹਨਾਂ ਤੋਂ ਕੀ ਕਰਾਉਣਾ। ਇਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਨੇ। ਸੋ Amritsar ਦੇ ਵਿੱਚ ਜਿਹੜਾ ਇਹ ਘਟਨਾਕ੍ਰਮ ਵਾਪਰਿਆ, ਹੁਣ ਤਾਂ ਮੇਰਾ ਖਿਆਲ ਉਹ ਮੁੰਡਾ ਆਕਾਸ਼ ਸਿੰਘ ਉਹ ਚਲਿਆ ਗਿਆ ਹੋਣਾ ਜੇਲ੍ਹ 'ਚ ਨਿਆਂਇਕ ਹਿਰਾਸਤ ਅਧੀਨ। ਇੱਕ ਆਮ ਘਰਾਂ ਦਾ ਉਹ ਬੱਚਾ ਹੈ, ਉਹਦਾ ਮਾਂ ਪਿਤਾ ਮਜ਼ਦੂਰੀ ਕਰਕੇ ਕੰਮ ਕਰਦੇ ਆ। ਹਰ ਨੇ ਆਪਦੀ ਆਪਦੀ ਹਾਜ਼ਰੀ ਲਵਾ ਲਈ, ਪਰ ਇਹ ਜਾਣਕਾਰੀ ਕਿਉਂ ਨਹੀਂ ਆ ਰਹੀ? ਇਹਦਾ ਜੇ ਦਿਮਾਗ ਸਾਫ਼ ਕੀਤਾ ਤਾਂ ਕਿਹਨੇ ਕੀਤਾ? ਉਹ ਸ਼ਕਤੀ ਕਿੱਥੋਂ ਦੀ ਹੈ? ਉਹਦਾ ਪਿਛੋਕੜ ਕੀ ਹੈ? ਉਹਦੇ ਵਿੱਚ ਜਿਹੜੇ ਜਿਹੜੇ ਸੱਜਣ ਕੰਮ ਕਰਦੇ ਉਹ ਹੈ ਕੌਣ? ਉਹ ਸਾਡੇ ਨੇ ਜਾਂ ਕੋਈ ਬਾਹਰਲਾ? ਘਟਨਾ ਵਾਪਰ ਗਈ, ਨਹੀਂ ਤਾਂ ਆਮ ਤੌਰ ਤੇ ਇਹੋ ਜਿਹੇ ਵੇਲੇ ਇਹੋ ਜਿਹਾ ਕੁਝ ਹੁੰਦਾ ਕਿ ਬੰਦੇ ਹੀ ਮੁਕਾ ਦਿਓ, ਨਾ ਵੱਜੂਗਾ ਬਾਂਸ, ਨਾ ਰਹੂਗਾ ਬਾਂਸ, ਨਾ ਵੱਜੂਗੀ ਬੰਸਰੀ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਅਜੀਬ ਕਿਸਮ ਦੇ ਵਰਤਾਰੇ ਨੇ ਔਰ ਇਹ ਵਸਦਾ ਹੱਸਦਾ ਜਿਹੜਾ Punjab ਹੈ, ਕਈਆਂ ਨੂੰ ਇਹਦੀ ਸੁੱਖ ਸ਼ਾਂਤੀ ਭਾਉਂਦੀ ਨਹੀਂ। ਉਹਨਾਂ ਦੀ ਸਿਆਸਤ ਹੀ ਤਾਂ ਚੱਲਣੀ ਹੈ ਜੇ ਇਸ ਸਿਸਟਮ ਦੇ ਵਿੱਚ ਕੋਈ ਨਾ ਕੋਈ ਖੜੋਤ, ਕੋਈ ਨਾ ਕੋਈ ਖਰਾਬੀ ਆਏਗੀ। ਇਹ ਮਾਮਲਾ ਵਾਪਰਿਆ, ਇਕੱਲਾ ਨਹੀਂ ਹੈਗਾ ਇਹ ਮਾਮਲਾ ਇਹੋ ਜਿਹਾ, ਇਸ ਤਰ੍ਹਾਂ ਪਹਿਲਾਂ ਵੀ ਬਥੇਰੇ ਮਾਮਲੇ ਵਾਪਰਦੇ ਆ, ਪਰ ਇਹਨਾਂ ਚੀਜ਼ਾਂ ਤੋਂ ਬਚਿਆ ਜਾਣਾ ਚਾਹੀਦਾ, ਕਿਉਂਕਿ ਸਾਰਾ ਭਾਰਤ ਇੱਕ ਮੰਨਿਆ ਜਾ ਰਿਹਾ ਹੈ ਤੇ ਇੱਕ ਹੀ ਰਹਿਣਾ ਚਾਹੀਦਾ ਹੈ। ਤੇ ਜਿਹੜੇ ਵੀ ਲੋਕ ਇਹਨੂੰ ਲਾਂਬੂ ਲਾਉਣ ਦਾ ਯਤਨ ਕਰਦੇ ਆ, ਉਹਨਾਂ ਦੇ ਉੱਤੇ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਜੀ, ਦਿੱਲੀ ਦੇ ਵਿੱਚ ਚੋਣਾਂ ਨੇ ਤਾਂ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇੱਕ ਦੂਜੇ ਦੇ ਉੱਤੇ ਕਾਫੀ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਪਾਣੀ ਨੂੰ ਲੈ ਕੇ ਦਿੱਲੀ ਤੇ ਹਰਿਆਣਾ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਯਮੁਨਾ ਨਦੀ ਹੁਣ ਵਿੱਚ ਆ ਗਈ ਹੈ। ਇਸ ਤੋਂ ਇਲਾਵਾ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ, Punjab ਦੇ ਉੱਤੇ ਸਵਾਲ ਕਿ Punjab ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ, ਕਪੂਰਥਲਾ ਹਾਊਸ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਤਲਾਸ਼ੀ ਲੈਣਾ, ਰੇਡ ਕਰਨਾ, ਇਹ ਸਾਰੇ ਵਰਤਾਰੇ ਉੱਥੇ ਵਾਪਰਦੇ ਨਜ਼ਰ ਆ ਰਹੇ ਨੇ। ਤਾਂ ਕੁੱਲ ਮਿਲਾ ਕੇ ਸਾਰੀਆਂ ਧਿਰਾਂ ਜ਼ੋਰ ਲਾ ਰਹੀਆਂ ਨੇ। ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਰੈਲੀਆਂ ਤੇ ਰੈਲੀਆਂ ਕਰ ਰਹੇ ਨੇ, ਮੁੱਖ ਮੰਤਰੀ Bhagwant Maan, ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਪੂਰਾ ਜ਼ੋਰ ਲਾ ਰਹੇ ਨੇ, ਰੋਡ ਸ਼ੋਅ ਕੀਤੇ ਜਾ ਰਹੇ ਨੇ। ਸਿਆਸਤ ਪੂਰੀ ਭਖੀ ਹੋਈ ਹੈ ਇਸ ਵੇਲੇ ਦਿੱਲੀ ਦੇ ਵਿੱਚ।
ਬਿਲਕੁਲ ਜੀ, ਦਿੱਲੀ ਦੇ ਵਿੱਚ ਚੋਣਾਂ ਨੇ। ਇਹ ਚੋਣਾਂ ਦੇ ਵਿੱਚ ਧਰਮਿੰਦਰ ਜੇ ਕਿਸੇ ਦਾ ਨਾ ਪਿਛੋਕੜ ਜਾਣਨਾ ਹੋਵੇ, ਉਹਨਾਂ ਨੂੰ ਵੋਟਾਂ 'ਚ ਖੜ੍ਹਾ ਕਰ ਦਿਓ।
ਤੁਹਾਡੇ ਆਪਣੇ ਨਹੀਂ, ਤੁਹਾਡੇ ਦਾਦੇ ਪੜਦਾਦੇ ਲਗੜਦਾਦਿਆਂ ਤੱਕ ਦੇ ਪੋਤੜੇ ਫਰੋਲ ਦੇਣਗੇ।
ਹੂੰ
ਹੁਣ ਦਿੱਲੀ ਹੈ, ਅਰਵਿੰਦ Kejriwal ਦੀ ਸਰਕਾਰ ਹੈ ਤੀਜੀ ਵਾਰ।
ਹੂੰ
ਇੱਕ ਵੱਖਰੀ ਗੱਲ ਹੈ ਕਿ ਮੁੱਖ ਮੰਤਰੀ ਬੀਬੀ ਆਤਿਸ਼ੀ ਹੈ ਅੱਜ ਕੱਲ੍ਹ, ਪਰ ਜਿਹੜੇ ਜਮਾ ਕੇਂਦਰ ਦੇ ਵਿੱਚ ਬੈਠੇ ਨੇ ਉਹਨਾਂ ਦੇ ਸਾਹਮਣੇ ਜਾ ਕੇ Kejriwal ਬਾਗੀਆਂ ਪਾਵੇ, ਇਹ ਉਹਦੇ ਕੋਲ ਭਾਉਂਦਾ ਉਹਨਾਂ ਨੂੰ। ਉੱਥੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕੀਤੇ ਹੋਏ ਹੈ, ਸਾਰੇ ਦੇ ਸਾਰੇ ਬਹੁਤ ਵੱਡੇ ਪੱਧਰ ਤੇ ਲੱਗੇ ਹੋਏ ਹੈ। ਜਦੋਂ ਉਹ ਇੱਧਰ ਨੂੰ ਆਉਂਦੇ ਆ, ਖਰਚਾ Punjab ਤੇ ਪੈਂਦਾ, ਤੇ ਹੁਣ ਵੀ ਜਦੋਂ Punjab ਵਾਲੇ ਉੱਥੇ ਗਏ ਨੇ, ਖਰਚਾ ਫੇਰ Punjab ਤੇ ਹੈ। ਰਾਜਸੀ ਲੋਕਾਂ ਨੇ ਇਹ ਸਾਰਾ ਕੁਝ ਛਿੱਕੇ ਤੇ ਟੰਗਣਾ ਹੈ ਤੇ ਟੰਗਿਆ ਹੋਇਆ ਹੋਇਆ। ਇਸ ਵੇਲੇ ਪਤਾ ਹੀ ਨਹੀਂ ਲੱਗਦਾ ਦਿੱਲੀ ਦੇ ਵਿੱਚ ਹੋ ਕੀ ਰਿਹਾ। ਰਾਜਸੀ ਪਾਰਟੀਆਂ ਆਪਣੋ ਆਪਣੇ ਏਜੰਡੇ ਲੈ ਕੇ ਗਈਆਂ ਹੋਈਆਂ ਨੇ। ਉਹ ਏਜੰਡਾ ਦਿੱਲੀ ਦੇ ਵਿਕਾਸ ਦਾ ਘੱਟ ਹੈ, ਇੱਕ ਦੂਜੇ ਦੇ ਉੱਤੇ ਤੰਜ ਕਸਣ ਦਾ ਜ਼ਿਆਦਾ ਹੈ। ਸੋ ਮੈਂ ਇਸ ਮਾਮਲੇ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਚੋਣਾਂ ਹੋਣ, ਭਲਵਾਨ ਭਾਵੇਂ 5 ਹੋਣ ਜਾਂ 500 ਹੋਣ, ਤੁਸੀਂ ਜਾ ਕੇ ਲੋਕਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸ ਦਿਓ 10 ਸਾਲ ਦੀਆਂ, ਦੂਜੇ ਜਾ ਕੇ ਦੱਸਣ ਕਿ ਅਸੀਂ ਆਹ ਕਰਨਾ ਹੈ। ਪਰ ਸਾਰਾ ਗੁੱਲ ਤਾਂ ਇਹ ਖਿਲਾਇਆ ਜਾ ਰਿਹਾ ਹੈ, ਮੈਂ ਆਹ ਮੁਫਤ ਕਰੂੰਗਾ, ਮੈਂ ਆਹ ਮੁਫਤ ਕਰੂੰਗਾ। ਆਪਾਂ ਨੂੰ ਸਵਾਲ ਆਏ ਸੀ ਨਾ ਕਿ ਸਹੂਲਤਾਂ, ਕੁਝ ਕਈਆਂ ਨੇ ਕਿਹਾ ਸੀ ਬਜਟ ਦੇ ਸੰਬੰਧ ਦੇ ਵਿੱਚ ਕਿ ਸਹੂਲਤਾਂ ਵਾਲੀ ਦੀ ਗੱਲ ਕਰੋ।
ਹੂੰ ਹੂੰ
ਸਹੂਲਤਾਂ ਤਾਂ ਤਾਂ ਦਿੱਤੀਆਂ ਜਾਣਗੀਆਂ ਜੇ 4 ਰੁਪਈਏ ਕੋਲ ਹੋਣਗੇ। ਅਸੀਂ ਕੰਮ ਤਾਂ ਮੁਫਤਖੋਰੀਆਂ ਤੇ ਲੈ ਆਏ, ਪੈਰ ਪੈਰ ਤੇ ਮੁਫਤਖੋਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਜਿਹੜਾ ਮਾੜਾ ਮੋਟਾ ਕਸਰ ਰਹਿ ਗਈ ਉਹ ਰਾਜਸੀ ਆਗੂ ਇਹਦੇ ਤੇ ਕੱਢੀ ਜਾਂਦੇ ਨੇ। ਮੁੱਖ ਮੰਤਰੀ Bhagwant Maan ਨੇ, ਉਧਰੋਂ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਨੇ, ਇਧਰੋਂ Amit Shah ਸਾਹਿਬ, Modi ਸਾਹਿਬ, ਰਾਜਨਾਥ ਸਾਹਿਬ, ਪਤਾ ਨਹੀਂ ਕਿਹੜੇ ਕਿਹੜੇ ਸਾਹਿਬ ਉੱਥੇ ਰੈਲੀਆਂ ਕਰ ਰਹੇ ਨੇ। ਕੱਲ੍ਹ ਦਾ ਦਿਨ ਰਹਿ ਗਿਆ, ਕੱਲ੍ਹ 5 ਵਜੇ ਨੂੰ ਇਹ ਰੈਲੀਆਂ ਦਾ ਭੋਗ ਪੈ ਜਾਊਗਾ।
ਹੂੰ
ਉਸ ਤੋਂ ਬਾਅਦ 5 ਤਰੀਕ ਨੂੰ ਵੋਟਾਂ ਤੇ 8 ਤਰੀਕ ਨੂੰ ਪਤਾ ਲੱਗ ਜਾਊਗਾ ਕੌਣ ਕਿੰਨੇ ਪਾਣੀ 'ਚ ਹੈ। ਸੋ ਇਸ ਵੇਲੇ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਹੈ, ਇਸ ਵੇਲੇ ਐਂ ਲੱਗਦਾ ਕਿ ਸਾਰਾ ਕੁਝ ਖੜ ਗਿਆ, ਕੱਲੀ ਦਿੱਲੀ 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 ਹੋ ਰਹੀ ਹੈ। ਦੇਖੋ ਇਹਦੇ ਵਿੱਚੋਂ ਅੱਗੇ ਨਿਕਲਦਾ ਕੀ ਹੈ। ਜੀ
ਜੀ ਟੱਲ ਸਾਹਿਬ, ਇੱਕ ਪਾਸੇ ਦਿੱਲੀ ਦੀਆਂ ਚੋਣਾਂ, ਦੂਜੇ ਪਾਸੇ ਡੇਰਾ ਮੁਖੀ Ram Rahim ਨੂੰ Parole ਮਿਲਣਾ, ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। 30 ਦਿਨਾਂ ਦੀ Parole ਦੇ ਉੱਤੇ ਡੇਰਾ ਮੁਖੀ Ram Rahim ਨੇ ਤੇ ਤਕਰੀਬਨ 7 ਸਾਲਾਂ ਤੋਂ ਵੱਧ ਸਮੇਂ ਤੋਂ ਬਾਅਦ ਉਹ Sirsa ਡੇਰੇ ਦੇ ਵਿੱਚ ਆਏ ਨੇ। ਪਹਿਲਾਂ ਜਦੋਂ ਵੀ ਉਹਨਾਂ ਨੂੰ Parole ਜਾਂ ਫਰਲੋ ਮਿਲਦੀ ਰਹੀ ਹੈ ਤਾਂ ਉਹ ਬਾਗਪਤ ਆਸ਼ਰਮ ਯੂਪੀ ਵਾਲੇ ਪਾਸੇ ਚੱਲ ਜਾਂਦੇ ਸੀ, ਬਰਨਾਵੇ ਵਾਲੇ ਪਾਸੇ ਚੱਲ ਜਾਂਦੇ ਸੀਗੇ, ਤੇ ਹੁਣ ਉਹ 10 ਕੁ ਦਿਨਾਂ ਵਾਸਤੇ ਇੱਥੇ ਨੇ ਡੇਰੇ ਦੇ ਵਿੱਚ। ਤੇ ਮੇਰੇ ਖਿਆਲ ਦੇ ਵਿੱਚ ਅੱਜ ਜਾਂ ਕੱਲ੍ਹ ਸ਼ਾਇਦ ਇੱਕ ਵੱਡਾ ਨਾਮਦਾਨ ਦਾ ਸਮਾਗਮ ਵੀ ਹੋਣਾ ਹੈ। ਆਨਲਾਈਨ ਤਰੀਕੇ ਦੇ ਨਾਲ ਸੰਬੋਧਨ ਕਰਨਗੇ ਡੇਰਾ ਮੁਖੀ ਤੇ ਕਹਿੰਦੇ ਵੱਧ ਤੋਂ ਵੱਧ ਲੋਕਾਂ ਨੂੰ ਨਾਮਦਾਨ ਲੈਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤਾਂ ਹੋਰ ਵੀ ਥੋੜ੍ਹੇ ਬਹੁਤ ਇਹਦੇ ਨਾਲ ਫੈਕਟਰ ਜੁੜਦੇ ਨੇ ਕਿ ਕੁਝ ਸੰਪਤੀ ਦਾ ਵੀ ਚੱਲ ਰਿਹਾ ਸੀਗਾ, ਗੱਦੀ ਦੀ ਗੱਲ ਚੱਲ ਰਹੀ ਸੀਗੀ, ਤੇ ਡੇਰੇ ਦੇ ਵਿੱਚ ਇਸੇ ਕਰਕੇ ਉਹਨਾਂ ਦੀ ਇਸ ਤਰ੍ਹਾਂ ਆਮਦ ਹੋਈ ਹੈ ਦੁਬਾਰਾ।
ਧਰਮਿੰਦਰ ਜੀ, ਕੱਲ੍ਹ ਨੂੰ ਹੀ ਨਾਮ ਦੇਣਗੇ, ਫਿਰ ਤਾਂ 3 ਤਰੀਕ ਤਾਂ ਚੋਣ ਪ੍ਰਚਾਰ ਖਤਮ ਹੈ, ਫਿਰ ਤਾਂ ਚੋਣ ਜਾਬਤੇ ਦੀ ਉਲੰਘਣਾ ਹੋ ਜੂ ਜੇ ਕੋਈ ਗੱਲ ਵਿੱਚ ਚੋਣ ਦੀ ਕਰਕੇ।
ਹੂੰ ਹੂੰ ਹੂੰ
ਉਹਦਾ ਆਪਣਾ ਤਰੀਕਾ ਹੈ, ਉਹਨੇ ਕੀ ਕਰਨਾ ਕੀ ਨਹੀਂ ਕਰਨਾ। ਪਰ ਇਹ ਚਰਚਾ ਦਾ ਵਿਸ਼ਾ ਵੀ ਜਦੋਂ ਕੋਈ ਚੋਣ ਹੁੰਦੀ ਹੈ
ਹੂੰ
ਤਾਂ ਇਹ Ram Rahim ਸਿੰਘ ਨੂੰ ਬਾਹਰ ਲੈ ਆਉਂਦਾ ਆ ਕਿ ਸ਼ਾਇਦ ਇਹਦੇ ਨਾਲ ਵੋਟਾਂ ਦਾ ਫਰਕ ਪੈ ਜਾਵੇ। ਉਹ ਆ ਵੀ ਜਾਂਦਾ। ਪਹਿਲੀ ਵਾਰ ਸਰਸੇ ਆਇਆ 7 ਸਾਲਾਂ ਬਾਅਦ, ਆ 2 ਦਿਨ ਰਹਿ ਗਏ ਉਹਦੇ ਇੱਥੇ, ਇਹ ਤੋਂ ਬਾਅਦ ਉਹਨੇ ਯੂਪੀ ਬਾਗਪਤ ਚੱਲ ਜਾਣਾ, 20 ਦਿਨ ਉੱਥੇ ਬਿਤਾਉਣੇ ਆ। ਤੇ ਆਪਾਂ ਨੂੰ ਤਾਂ ਕਾਰਟੂਨ ਅੱਜ ਤੱਕ ਯਾਦ ਹੈ ਕਿ ਬਾਬਾ ਜੀ ਜਾਂਦੇ ਹੋਏ ਚਾਬੀ ਨਾਲ ਹੀ ਲੈ ਜਾਇਆ ਕਰੋ, ਤੁਹਾਡਾ ਇਹ ਨਹੀਂ ਪਤਾ ਕਦੋਂ ਵਾਪਸ ਆ ਜਾਣਾ।
ਹੂੰ
ਸੋ ਜਿਹੜਾ ਦੇਸ਼ ਵਿੱਚ ਰਾਜ ਕਰਦੀ ਭਾਰਤੀ ਜਨਤਾ ਪਾਰਟੀ ਇਹ ਦੱਸ ਸਕਦੀ ਹੈ ਕਿ ਕੱਲਾ ਇਹ ਰਹਿਮ ਭਰਿਆ ਸਿਸਟਮ ਕੱਲੇ ਇਸ ਬਾਬੇ ਤੇ ਕਿਉਂ ਕੀਤਾ ਜਾ ਰਿਹਾ ਹੈ? ਤੇ ਬਾਬੇ ਤਾਂ ਇੱਥੇ ਕਈ ਹੋਰ ਬਥੇਰੇ ਫਿਰਦੇ ਆ ਇੱਥੇ, ਪਰ ਇਹਦੇ ਲਈ ਨਿਵੇਕਲਾ ਸਿਸਟਮ ਹੈ। ਸੋ ਬਾਬੇ ਨੂੰ ਛੱਡਿਆ ਗਿਆ। ਦਿੱਲੀ ਦੀਆਂ ਚੋਣਾਂ 'ਚ ਕਿੰਨਾ ਕੁ ਫਰਕ ਪਏ ਨੇ? ਜਦੋਂ 2015 'ਚ ਚੋਣਾਂ ਹੋਈਆਂ ਸੀ ਨੇ ਉਦੋਂ ਵੀ ਰੌਲਾ ਪਾਇਆ ਸੀ, ਫਿਰ ਇਹਨੇ 20 ਦੀਆਂ ਚੋਣਾਂ ਦੇ ਵਿੱਚ ਵੀ ਰੌਲਾ ਪਾਇਆ ਸੀ। ਮੇਰੇ ਤਾਂ ਬੰਦੇ ਹੀ ਬਹੁਤ ਨੇ ਉੱਥੇ, ਸ਼ਰਧਾਲੂਆਂ ਦੀ ਗਿਣਤੀ ਕੋਈ ਨਹੀਂ, 30 ਲੱਖ ਤੋਂ ਵੱਧ ਹੈ। ਪਰ ਦੋਨੇ ਵੇਲੇ ਉੱਪਰਲੀ ਹਾਕਮ ਪਾਰਟੀ ਨੂੰ ਇੱਕ ਵਾਰੀ 3 ਤੇ ਇੱਕ ਵਾਰੀ 7 ਸੀਟਾਂ ਪ੍ਰਾਪਤ ਹੋਈਆਂ ਸੀ, ਇਸ ਤੋਂ ਸਿਵਾ ਤਾਂ ਕੁਝ ਹੋਇਆ ਨਹੀਂ।
ਕਾਂਗਰਸ ਤਾਂ ਪਿਛਲੀਆਂ 3 ਟਰਮਾਂ ਤੋਂ ਜ਼ੀਰੋ ਤੇ ਖੜੀ ਹੈ। ਹੁਣ ਵੀ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਕੁ ਇਹਦਾ ਲਾਭ ਹੁੰਦਾ, ਇਹ 8 ਤਰੀਕ ਦੱਸੇਗੀ। ਜੀ
ਜੀ, ਨਗਰ ਨਿਗਮ, ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ, ਕਾਫੀ ਉਦੋਂ ਵੀ ਰੌਲਾ ਰੱਪਾ ਪਿਆ ਤੇ ਹੁਣ ਨਗਰ ਨਿਗਮਾਂ ਦੇ ਮੇਅਰ ਚੁਣੇ ਜਾ ਰਹੇ ਨੇ। ਫਗਵਾੜਾ ਨਗਰ ਨਿਗਮ ਨੂੰ ਮੇਅਰ ਮਿਲ ਚੁੱਕਿਆ ਹੈ, ਲੁਧਿਆਣਾ ਨੂੰ, Amritsar ਨੂੰ, ਜਲੰਧਰ ਨੂੰ, ਸਾਰਿਆਂ ਨੂੰ ਇੱਕ ਤਰੀਕੇ ਨਾਲ ਮੇਅਰ ਮਿਲ ਚੁੱਕੇ ਨੇ। ਪਟਿਆਲਾ ਨੂੰ ਵੀ ਮੇਅਰ ਮਿਲ ਚੁੱਕਿਆ ਹੈ। ਤਾਂ ਹੁਣ ਕੰਮਕਾਜ ਜਿਹੜੇ ਵਿਕਾਸ ਦੇ ਨੇ ਉਹ ਚੱਲਣੇ ਸ਼ੁਰੂ ਹੋ ਜਾਣਗੇ, ਜਿੱਥੇ ਕਿਤੇ ਕੋਈ ਕਮੀ ਪੇਸ਼ੀ ਹੈ ਉਹਨੂੰ ਦੂਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਪਰ ਮੇਅਰਾਂ ਦੀ ਚੋਣ ਸਵਾਲਾਂ ਦੇ ਘੇਰੇ ਦੇ ਵਿੱਚ, Amritsar ਦੇ ਵਿੱਚ ਤਾਂ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ ਕਾਂਗਰਸ ਵੱਲੋਂ, ਕਿਉਂਕਿ ਬਹੁਮਤ ਇੱਕ ਤਰੀਕੇ ਨਾਲ ਕਾਂਗਰਸ ਦਾ ਸੀਗਾ 40 ਤੇ ਕਿੱਥੇ ਕਹਿੰਦੇ 24 ਸੀਟਾਂ ਆਮ ਆਦਮੀ ਪਾਰਟੀ ਦੀਆਂ, ਤਾਂ ਵੀ ਮੇਅਰ ਉੱਥੇ ਆਮ ਆਦਮੀ ਪਾਰਟੀ ਦਾ ਬਣ ਗਿਆ। ਪਰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਇੱਕ ਸਾਲ ਵਾਸਤੇ ਹੁੰਦੀ ਹੈ ਹਾਲਾਂਕਿ, ਪਰ ਉਸ ਚੋਣ ਦੇ ਵਿੱਚ ਵੱਡਾ ਫੇਰਬਦਲ ਹੋ ਗਿਆ। ਮੇਅਰ ਬੀਜੇਪੀ ਦੀ ਬਣ ਗਈ, ਜਦ ਕਿ ਇੱਕ ਦੂਜੇ ਦੇ ਕੌਂਸਲਰਾਂ ਨੂੰ ਲੁਕੋਇਆ ਵੀ ਗਿਆ, ਭਰਮਾਇਆ ਵੀ ਗਿਆ, ਇੱਧਰੋਂ ਉੱਧਰ ਵੀ ਕੀਤਾ ਗਿਆ। ਉਹਦੇ ਬਾਵਜੂਦ ਬੀਜੇਪੀ ਨੇ ਮੇਅਰ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ। ਕਾਂਗਰਸ ਦੀ ਜਿਹੜੀ ਸੀਗੀ ਵਾਰੀ ਆ ਗਈ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਦੀ, ਪਰ ਆਮ ਆਦਮੀ ਪਾਰਟੀ ਉੱਥੋਂ ਵਿੱਚੋਂ ਅਹੁਦਿਆਂ ਚੋਂ, ਹਾਲਾਂਕਿ ਕੌਂਸਲਰ ਹੈਗੇ ਨੇ, ਪਰ ਆਮ ਆਦਮੀ ਪਾਰਟੀ ਵੱਡੇ ਅਹੁਦਿਆਂ ਚੋਂ ਬਾਹਰ ਹੋ ਗਈ।
ਤਰਵਿੰਦਰ ਜੀ, ਇਹ ਤਿਕੜਮਾਂ ਨੇ ਚੱਲਦੀਆਂ ਰਹਿੰਦੀਆਂ ਨੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਤੇ ਪੁਰਾਣੀ ਇੱਕ ਕਹਾਵਤ ਹੈ ਵੀ ਜਿਸ ਕੀ ਲਾਠੀ ਉਸ ਕੀ ਭੈਂਸ। ਜਿਹਦੇ ਕੋਲੇ ਸਰਕਾਰਾਂ ਨੇ, ਇਹ ਸਾਰਾ ਕੁਝ ਉਹੀ ਕਰੀ ਜਾਂਦੇ ਨੇ। ਇਹ ਲੋਕਤੰਤਰ ਨਹੀਂ ਰਿਹਾ ਜੋ ਕੁਝ ਹੁਣ ਹੋਇਆ, ਇਹ ਜੋਕਤੰਤਰ ਜਾਂ ਠੋਕਤੰਤਰ ਕਹਿ ਦਿਓ ਇਹਨੂੰ, ਪਹਿਲੀ ਗੱਲ। ਦੂਜੀ ਗੱਲ, ਇਹਨਾਂ ਦਾ ਇਹ ਕੰਡਿਆਂ ਦੀਆਂ ਸੇਜਾਂ ਨੇ, ਇਹ ਕੋਈ ਆਰਾਮਦਾਇਕ ਕੁਰਸੀਆਂ ਨਹੀਂ। ਹੁਣ ਇਹਨਾਂ ਮੇਅਰਾਂ ਨੂੰ, ਡਿਪਟੀ ਮੇਅਰ, ਸੀਨੀਅਰ ਡਿਪਟੀ ਮੇਅਰਾਂ ਨੂੰ ਕੰਮ ਪਊਗਾ। Punjab ਦਾ ਬਜਟ ਵੀ ਆਉਣਾ ਹੈ ਤੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਕਰਜ਼ਾ ਹੀ ਲੈਣਾ ਲੈ ਲਓ, ਪਹਿਲਾਂ ਉਹ ਲੈਂਦੇ ਸੀ, ਹੁਣ ਤੁਸੀਂ ਲੈ ਲਓ। ਸੋ ਤੁਸੀਂ ਇਸ ਗੱਲ ਦੇ ਵਿੱਚ ਜਾਓਗੇ ਕਿ ਇਹ ਚੀਜ਼ਾਂ ਉਹ ਨਹੀਂ ਹੋ ਰਹੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਲੋਕਤੰਤਰ ਦੇ ਮੁਤਾਬਕ। ਇਹ ਤਾਂ ਜਿਹੜੇ ਕਾਬਜ਼ ਧਿਰਾਂ ਨੇ ਸਰਕਾਰਾਂ ਦੇ ਵਿੱਚ, ਉਹਨਾਂ ਦੇ ਮੁਤਾਬਕ ਹੋ ਰਿਹਾ ਹੈ। ਚੋਣਾਂ ਹੋ ਗਈਆਂ, ਅੱਜ ਤੋਂ ਬਾਅਦ ਫਿਰ ਹੁਣ ਇਹ ਲੋਕ, ਕਿਉਂਕਿ ਸਾਰੀਆਂ ਦੀਆਂ ਸਾਰੀਆਂ ਦੇ ਮੇਅਰ ਬਣ ਗਏ ਨੇ, Punjab 'ਚ ਇਹਨਾਂ ਨੇ ਦਾਅਵਾ ਕਰਤਾ ਕਿ ਸਾਡੇ ਤੇ ਹਰਮਨ ਪਿਆਰਤਾ ਬਹੁਤ ਹੈ, ਪੰਜੇ ਦੇ ਪੰਜੇ ਮੇਅਰ ਸਾਡੇ। ਐਵੇਂ ਜਿਵੇਂ ਨਗਰ ਕੌਂਸਲਾਂ ਦੇ ਪ੍ਰਧਾਨ ਹੋਣਗੇ, ਪਤਾ ਲੱਗੂਗਾ ਭਾਈ ਸਾਹਿਬ ਜਦੋਂ ਵਿਧਾਨ ਸਭਾ ਚੋਣਾਂ 27 ਆਈਆਂ।
ਉਦੋਂ ਇਹ ਮੇਅਰ ਜਿੰਦਾਬਾਦ ਜਿੰਦਾਬਾਦ ਨਾਲ ਲੋਕਾਂ 'ਚ ਜਾਂਦੇ ਆ ਤੇ ਜਾਂ ਕੋਈ ਹੋਰ ਤਰੀਕਾ ਹੈ, ਮੌਕਾ ਦੱਸੇਗਾ ਜੀ।
ਜੀ ਬਿਲਕੁਲ ਜੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕੁਝ ਚੱਲਦਾ ਆਇਆ ਹੈ ਉਹਦੇ ਬਾਰੇ ਸਭ ਜਾਣੂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੁਣ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ, ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕੀਤੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸਵਾਲ ਖੜ੍ਹੇ ਹੋਏ ਨੇ ਤੇ ਹੁਣ ਚੋਣਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਲਦ ਹੋਣ ਦੀ ਸੰਭਾਵਨਾ ਵੀ ਬਣਦੀ ਨਜ਼ਰ ਆ ਰਹੀ ਹੈ। ਤੇ ਇੱਕ ਪਾਸੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਕੱਤਰਤਾ ਸੱਦੀ ਸੀਗੀ 28 ਜਨਵਰੀ ਨੂੰ, ਉਹ ਨਹੀਂ ਹੋਈ, ਮੁਲਤਵੀ ਕਰ ਦਿੱਤੀ ਗਈ ਤੇ ਖੁਦ ਜਥੇਦਾਰ ਸਾਹਿਬ ਵਿਦੇਸ਼ ਚਲੇ ਗਏ ਨੇ।
ਧਰਮਿੰਦਰ, ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ, ਪਹਿਲਾਂ ਤਾਂ ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। ਅਕਾਲੀ ਦਲ ਦਾ ਇੱਕ ਵਫਦ ਸੁਖਬੀਰ ਸਿੰਘ ਹੋਰਾਂ ਦੀ ਅਗਵਾਈ ਵਿੱਚ ਜਾ ਕੇ ਚੋਣ ਕਮਿਸ਼ਨ, ਗੁਰਦੁਆਰਾ ਚੋਣ ਕਮਿਸ਼ਨ, ਜਸਟਿਸ SSR ਨੂੰ ਮਿਲਦਾ ਹੈ ਕਿ ਜੀ ਵੋਟਰ ਸੂਚੀਆਂ ਦੇ ਵਿੱਚ ਤਾਂ ਜੀ ਬੜੀਆਂ ਘਪਲੇ ਹੋ ਗਏ, ਆਹ ਹੋ ਗਿਆ, ਉਹ ਹੋ ਗਿਆ, ਕੌਰ ਨਹੀਂ ਲਿਖਿਆ, ਆਹ ਨਹੀਂ ਲਿਖਿਆ, ਤੇ ਸਾਨੂੰ ਸਮਾਂ ਦਿਓ ਸੋਧਣ ਵਾਲੇ ਮਾਮਲੇ ਨੂੰ ਲੈ ਕੇ, ਕਿਉਂਕਿ ਪੁਰਾਣੇ ਤਜਰਬੇ ਹੈਗੇ ਨੇ। 11 ਦੇ ਵਿੱਚ ਜੋ ਕੁਝ ਹੋਇਆ ਸੀ ਉਹਦੀ ਵੀਡੀਓ 'ਚ ਪਈਆਂ ਨੇ, ਅੱਜ ਰਿਕਾਰਡ ਕਢਾ ਕੇ ਵੇਖ ਲਓ ਕਿ ਉਦੋਂ ਕਿਹੋ ਜਿਹੇ ਲੋਕਾਂ ਨੇ ਵੋਟ ਪਾਈਆਂ ਸੀ। ਉਦੋਂ ਸਾਰੇ ਦੇ ਸਾਰੇ ਸਿੰਘਾਂ ਨੇ ਪਾਈਆਂ ਸੀ। ਹੁਣ ਆਪ ਮੇਜ਼ ਦੇ ਦੂਜੇ ਪਾਸੇ ਨੇ। ਚਲੋ ਇਹ ਜਾ ਕੇ ਚੋਣ ਕਮਿਸ਼ਨ ਨੂੰ ਕਹੇ, ਉਹਨਾਂ ਨੇ 10 ਮਾਰਚ ਦਾ ਸਮਾਂ ਦਿੱਤਾ ਵੀ ਠੀਕ ਹੈ ਜੀ, ਆਬਜੈਕਸ਼ਨ ਵਗੈਰਾ ਕੋਈ ਵੀ ਤੁਸੀਂ ਉਠਾਉਣੇ ਨੇ 10 ਮਾਰਚ ਤੱਕ ਤੁਸੀਂ ਉਠਾਓ। ਤੇ ਪਤਾ ਲੱਗਿਆ ਮਾਰਚ ਦੇ ਮਹੀਨੇ ਦੇ ਵਿੱਚ 18 19 ਹੈ, ਪਹਿਲੀ ਸੂਚੀ ਜਾਰੀ ਹੋ ਜਾਏਗੀ ਸੋਧੀਆਂ ਹੋਈਆਂ ਵੋਟਰ ਸੂਚੀਆਂ ਦੀ। ਉਮੀਦ ਹੈ ਕਿ ਮਈ, ਜੂਨ ਜਾਂ ਮਈ ਤੋਂ ਲੈ ਕੇ ਜੁਲਾਈ ਦੇ ਵਿੱਚ ਵਿੱਚ ਕਿਸੇ ਵੇਲੇ ਵੀ ਹਰਿਆਣੇ ਵਾਂਗ Punjab ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹਰ ਹਾਲਤ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਚੁੱਕੀ ਹੈ। ਜੀ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਕੁੰਭ ਮੇਲਾ ਚੱਲ ਰਿਹਾ ਹੈ ਪ੍ਰਯਾਗਰਾਜ ਦੇ ਵਿੱਚ, ਮਹਾਕੁੰਭ ਹੈ। ਇਸ ਕੁੰਭ ਮੇਲੇ ਦੇ ਦੌਰਾਨ ਵੀ ਕਾਫੀ ਅਪਡੇਟਸ ਆਈਆਂ, ਕਈ ਥਾਵਾਂ ਦੇ ਉੱਤੇ ਕਿਤੇ ਅੱਗ ਲੱਗ ਗਈ, ਕਦੇ ਕੁਝ ਹੋ ਗਿਆ ਤੇ ਇੱਕ ਭਗਦੜ ਮੱਚੀ ਜਿਹਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਕਈ ਤਰ੍ਹਾਂ ਦੇ ਬਿਆਨ ਵੀ ਉਸ ਤੋਂ ਬਾਅਦ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ। ਸੁਰੱਖਿਆ ਹੋਰ ਵੀ ਉੱਥੇ ਸਖਤ ਕਰ ਦਿੱਤੀ ਗਈ ਤੇ ਹੁਣ ਇਸ ਪੂਰੇ ਘਟਨਾਕ੍ਰਮ ਦੀ ਜਿਹੜੀ ਆ ਅਗਲੀ ਕਾਰਵਾਈ ਵਾਸਤੇ ਬਹਿਸ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ ਵਿਰੋਧੀ ਧਿਰਾਂ ਵੱਲੋਂ ਕਿ ਬਜਟ ਸੈਸ਼ਨ ਦੇ ਵਿੱਚ ਇਹਦੇ ਉੱਤੇ ਚਰਚਾ ਜ਼ਰੂਰ ਹੋਵੇ।
ਹਾਂ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਪਰ ਤੁਹਾਡੇ ਇੱਕ ਸਵਾਲ ਦਾ ਜਵਾਬ ਰਹਿ ਗਿਆ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਲਾ ਹੈ, ਉਹਦੇ ਵਿੱਚ ਕਿਤੇ ਜਥੇਦਾਰ ਸਾਹਿਬ ਨੇ ਕਹਿਤਾ ਸੀ ਨਾ ਕਿ ਵਰਕਿੰਗ ਕਮੇਟੀ ਜੇ ਚਾਹੇ ਤਾਂ ਬੰਦੇ ਵਧਾ ਸਕਦੀ ਹੈ।
ਹੂੰ ਹੂੰ
ਇਹਨਾਂ ਸੱਜਣਾਂ ਨੇ ਫਿਰ ਬੰਦੇ ਪਤਾ ਕਿਹੜੇ ਪਾਏ? ਜਿਹੜੇ ਸੱਚੇ ਸੁੱਚੇ ਬੰਦੇ ਨੇ, ਸੁੱਚਾ ਸਿੰਘ ਲੰਗਾਹ, ਬੰਟੀ ਰਮਾਣਾ, ਰੋਜੀ ਬਰਕੰਦੀ, ਹੈਂ ਜੀ, ਚੀਮਾ ਸਾਹਿਬ, ਇਹ ਸਾਰੇ ਉਹਦੇ ਤੇ ਬਣਾਤੇ।
ਹੂੰ ਹੂੰ ਹੂੰ
ਤੇ ਜਥੇਦਾਰ ਸਾਹਿਬ ਨੇ ਹੁਣ ਇਹ ਪਤਾ ਲੱਗਿਆ ਕਿ ਉਹਨਾਂ ਨੇ ਮੰਨਿਆ ਨਹੀਂ ਇਹਨੂੰ ਕਿ ਪਹਿਲਾਂ ਜਿਹੜੇ ਤੁਸੀਂ ਪਾਉਣੇ ਹੋ ਜਥੇਦਾਰ ਸਾਹਿਬ ਕੋਲੇ ਭੇਜੋ, ਫਿਰ ਦੇਖਾਂਗੇ।
ਹੂੰ
ਰਹੀ ਗੱਲ ਕੁੰਭ ਵਾਲੀ ਆ ਗਈ। ਹੁਣ ਕੁੰਭ ਦੇ ਵਿੱਚ ਜਿਹੜੀ ਭਗਦੜ ਮੱਚੀ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਉਹਦਾ ਧਾਰਮਿਕ ਘੱਟ ਸਿਆਸੀ ਲਾਹਾ ਜ਼ਿਆਦਾ ਲੈਣ ਦਾ ਯਤਨ ਕੀਤਾ ਜਾ ਰਿਹਾ ਹੈ। ਮੁੱਢਲੇ ਤੌਰ ਤੇ ਆਈ ਹੈ ਕਿ ਜਦੋਂ VIP ਜ਼ਿਆਦਾ ਆਉਂਦੇ ਨੇ, ਉਹਦੇ ਨਾਲ ਪ੍ਰਸ਼ਾਸਨ ਉਧਰ ਲੱਗ ਜਾਂਦਾ ਤੇ ਇਹ ਸਾਰਾ ਕੁਝ ਵਾਪਰਿਆ। ਇਹਦੀ ਬਕਾਇਦਾ ਪੜਤਾਲ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਸਕੇ ਇਹੋ ਜਿਹਾ ਕਿਉਂ ਹੋਇਆ, ਕੀ ਕਾਰਨ ਹੈ ਉਹਦਾ। ਪਰ ਅੱਜ ਤੱਕ ਆਪਾਂ ਦੇਖਿਆ ਕਮੇਟੀਆਂ ਬਣਦੀਆਂ ਨੇ, ਕਮਿਸ਼ਨ ਬਣ ਜਾਂਦੇ ਨੇ, ਕਮੇਟੀ ਬਣ ਗਈ, ਕੰਮ ਮਿੱਟੀ, ਕਮਿਸ਼ਨ ਬਣ ਗਿਆ, ਸਭ ਦੇਰੀ ਦੇ ਸੌਦੇ ਨੇ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਆ 45 ਦਿਨ ਇਹਨਾਂ ਦੇ ਐਂ ਲੰਘ ਜਾਣਗੇ। ਉਦੋਂ ਬਾਅਦ ਸੋਚਿਆ ਕਰਾਂਗੇ ਕਿ ਇੱਕ ਕੁੰਭ ਜਿਹੜਾ ਸੀਗਾ 2025 ਦੇ ਵਿੱਚ ਵੀ ਆਇਆ ਸੀ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਜੀ ਸਾਡੇ ਦਰਸ਼ਕਾਂ ਦਾ, ਤੇ ਇਸੇ ਤਰ੍ਹਾਂ ਅਗਲੇ ਹਫਤੇ ਫਿਰ ਨਵੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਵਾਂਗੇ। ਆਗਿਆ ਦਿਓ, ਧੰਨਵਾਦ।